ਜਿਹੜਾ ਇਹ ਕਹਿੰਦਾ ਹੁੰਦਾ ਸੀ ਵੀ ਰੋਏ ਬਿਨਾਂ ਤਾਂ ਮਾਂ ਵੀ ਨਹੀਂ ਦੁੱਧ ਦਿੰਦੀ, ਵੀ ਉਹ ਆਪਦੀ ਗੱਲ ਕਿੱਧਰ ਭੁੱਲ ਗਿਆ? ਮੈਂ ਜੱਟਾਂ ਦਾ ਮੁੰਡਾ, ਮੈਂ ਸਲੈਂਸਰ ਮੂਹਰੇ ਪੈਂਦਾ ਹੁੰਦਾ ਸੀ, ਉਹ ਗੱਲ ਕਿੱਧਰ ਭੁੱਲ ਗਿਆ? ਅੱਜ ਜਨੀ ਉਹ ਜੱਟਾਂ ਦਾ ਮੁੰਡਾ ਐਮਾਜ਼ੋਨ ਦੀਆਂ ਗੱਲਾਂ ਕਰਨ ਲੱਗ ਗਿਆ, ਡੀਫਾਲਟ ਦੀਆਂ ਗੱਲਾਂ ਕਰਨ ਲੱਗ ਗਿਆ, ਜਾਨੀ ਉਹਨਾਂ ਦੀਆਂ ਗੱਲਾਂ ਲੱਗ, ਉਹਨਾਂ ਦੇ ਕੰਮ ਨੂੰ, ਆਹ ਭਾਰਤ ਮਾਲਾ ਪ੍ਰੋਜੈਕਟ ਦੀਆਂ ਸੜਕਾਂ ਨੂੰ ਰੋਕਣ ਨੂੰ ਵਿਕਾਸ ਕਹਿਣ ਲੱਗ ਗਿਆ। ਜਾਨੀ ਅੱਜ ਉਹਨਾਂ ਵੱਡੇ ਕਾਰਪੋਰੇਟਰਾਂ ਦੀ ਬੋਲੀ ਬੋਲਣ ਲੱਗ ਗਿਆ। ਜਾਨੀ ਉਹ ਨਸ਼ਾ ਭਗਵੰਤ ਮਾਨ ਨੂੰ 3 ਸਾਲਾਂ ਬਾਅਦ ਹੁਣ ਚੜ੍ਹਿਆ, ਜਿਹੜਾ ਕੁਰਸੀ ਦਾ ਸਰੂਰ ਗਰੂਰ ਹੁੰਦਾ ਉਹ ਹੁਣ ਚੜ੍ਹਿਆ, ਉਹ ਮੂੰਹ ਚੜ੍ਹ ਕੇ ਬੋਲਿਆ। 5 ਤਰੀਕ ਨੂੰ ਅਸੀਂ ਸੜਕਾਂ ਰੋਕ ਕੇ ਬੈਠੇ ਹਾਂ, ਇਹਨਾਂ ਦੀ ਪੁਲਿਸ ਨੇ ਬੈਰੀਕੇਡ ਲਾਏ ਨੇ। ਦੱਸੋ ਪਰੇਸ਼ਾਨ ਅਸੀਂ ਕਿੱਥੇ ਕਰਦੇ ਹਾਂ ਲੋਕਾਂ ਨੂੰ? ਤੁਸੀਂ ਜਦੋਂ ਆਪ ਪਰੇਸ਼ਾਨ ਕਰਦੇ ਹੁੰਦੇ ਤੁਹਾਡੇ ਜ਼ਿਆਦਾ ਹੈ। ਤੁਸੀਂ ਜਿਹੜਾ ਦਿੱਲੀ ਦਾ ਮੋਰਚਾ ਸੀ ਉਹਨੂੰ ਸਮਰਥਨ ਕਰਦੇ ਸੀ, ਸੜਕਾਂ ਰੋਕੀਆਂ ਹੋਈਆਂ ਸੀ, ਜਿਹਦੇ ਵਿੱਚੋਂ ਤੁਸੀਂ ਜਿੱਤੇ ਹੋ, ਜਿਹਦੇ ਕਰਕੇ ਤੁਸੀਂ ਜਿੱਤੇ ਹੋ, ਤੁਸੀਂ ਉੱਥੇ ਸਮਰਥਨ ਕਰਦੇ ਸੀ ਤੇ ਇੱਥੇ ਵਿਰੋਧ ਕਰਦੇ ਹੋ। ਤੁਸੀਂ ਦੱਸ ਦਿਓ ਵੀ ਤਰੀਕਾ ਕੀ ਹੁੰਦਾ ਅੰਦੋਲਨ ਦਾ, ਕਿਵੇਂ ਤੁਸੀਂ ਮੰਨੋਗੇ? ਤੁਸੀਂ ਤਾਂ ਆਹ ਜਿਹੜਾ ਸਾਡਾ ਹੱਕ ਹੈ ਨਾ, ਇਹ ਵੀ ਖੋਹੋਗੇ, ਇਹ ਵੀ ਨਹੀਂ ਹੋਣ ਦੇਣਾ। ਤੁਸੀਂ ਆਓਗੇ ਉੱਥੇ ਅਜੇ ਤੱਕ, ਇਹ ਦੇਖ ਲੈਣਾ ਤੁਹਾਡੇ, ਤੁਸੀਂ ਆਓਗੇ, ਪਰ ਇਹ ਤੋਂ ਰੋਕਿਆ ਨਹੀਂ ਜਾਣਾ, ਇਹ ਰੁਕ ਨਹੀਂ ਸਕਣਾ।